ਘਟਨਾਕਰਮ ਜੀ ਜੇ ਮੈਂ ਤਾਂ ਇਹ ਹੀ ਦੇਖਦਾ ਹਾਂ ਕਿ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਇੱਕ ਦਿਨ ਤੇ ਜੋ ਇਹ ਕੋਸ਼ ਹੋਇਆ ਪ੍ਰਮਾਤਮਾ ਦੀ ਜੇ ਆਪਾਰ ਕਿਰਪਾ ਨਾਲ ਜੋ ਹੋਇਆ ਸਤੰਗੀ ਨਹੀਂ ਜੀ ਉਸ ਘਟਨਾਕਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ ਇਦੇ ਬਾਰੇ ਪੁੱਛਿਆ ਵੀ ਕਿ ਮੈਂ ਕਿੱਥੇ ਪੜਿਆ ਕੀ ਕੀਤਾ ਹੈਗਾ ਕੋਈ ਆ ਕੁਛ ਨਹੀਂ ਹੈਗਾ ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ ਦੋ ਤਿੰਨ ਦੋ ਰਾਤਾਂ ਮੈਂ ਥਰਿਆ ਆ ਜਿਹਦੇ ਬਾਰੇ ਪੁੱਛੇ ਕਿ ਕਿੱਥੇ ਗਿਆ ਕਿੱਥੇ ਨਹੀਂ ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਕਿੱਥੇ ਆ ਕਿੱਥੇ ਨਹੀਂ ਹੈਗਾ ਆਏ ਘਰੇ ਤੇ ਇਹਨਾਂ ਨੇ ਫੋਨ ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉਥੋਂ ਥਾਣੇ ਤੋਂ ਬਾਹਰ ਵੀ ਘਟਾਇਆ ਯੋਡ ਬਹੀ ਚਲਾਤੇ ਆ ਯੋਡ ਬਹੀ ਚਲਾ ਗਿਆ ਪਿੰਡ ਚ ਵਿਚਰਨਾ ਲੋਕਾਂ ਦੇ ਨਾਲ ਜਾਂਦਾ ਸੁਭਾਅ ਉਹ ਬਹੁਤ ਵਧੀਆ ਚੰਗੇ ਕੰਮ ਕਰਦਾ ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਆਪਾਂ ਨਾ ਖਾਲਸਾ ਜੀ ਤੁਹਾਡੇ ਰਿਸ਼ਤੇਦਾਰਾਂ ਨੇ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜਿਆ ਕੀ ਕੀਤਾ ਹੈਗਾ ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ ਸਾਨੂੰ ਕਾਹ ਕੁਛ ਨਹੀਂ ਹੈਗਾ ਪ੍ਰਸ਼ਾਸਨ ਨੇ ਬਿਠਾਇਆ ਜਰੂਰ ਹੈਗਾ ਦੋ ਤਿੰਨ ਦੋ ਰਾਤਾਂ ਮੈਂ ਫਿਰਿਆ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ ਤੇ ਬਸ ਰਿਸ਼ਤੇਦਾਰਾਂ ਆ ਕੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਕਿੱਥੇ ਆ ਕਿੱਥੇ ਨਹੀਂ ਹੈਗਾ। ਸੀਗਾ ਕੋਈ ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ। ਉੱਥੇ ਕੋਈ ਦੋ-ਦੋ ਚਾਰ-ਚੜ੍ਹ ਦਿਨ ਰਹੇ ਹੁੰਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ ਅਸੀਂ ਨਹੀਂ ਕੋਈ ਗੱਲ ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ-ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਸਿੱਖੀ ਨਾਲ ਦਾ ਹੀ ਅਸੀਂ 747 ਤੋਂ ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਸ਼ਾ ਆਏ ਆ ਤੇ ਸਾਡੇ ਪਰਿਵਾਰ ਮੋਢੋਂ-ਮੋਢੀ ਜੁੜੇ ਹੋਏ ਆ ਤੇ ਜਦੋਂ 747 ਮੌਕੇ ਵੰਡ ਹੋਈ ਆ ਤਿਆ ਉਹ ਸਾਡੇ ਬਜ਼ੁਰਗਾਂ ਨੇ ਅਮਰਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਹੋਏ। ਘਟਨਾਕਰਮ ਜੀ ਜੇ ਮੈਂ ਤਾਂ ਇਹ ਹੀ ਦੇਖਦਾ ਹਾਂ ਕਿ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਇੱਕ ਦਿਨ ਤੇ ਜੋ ਵੀ ਕੁਝ ਹੋਇਆ ਪ੍ਰਮਾਤਮਾ ਦੀ ਜੇ ਆਪਾਰ ਕਿਰਪਾ ਨਾਲ ਜੋ ਹੋਇਆ ਫਿਰ ਚੰਗਾ ਹੀ ਹੋ ਸਕਦਾ। ਮੈਂ ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ ਬਹੁਤ ਸਾਰੀ ਸੰਕਤ ਆਈ ਜਾਂਦੀ ਆ। ਇੰਨਾ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ ਦੂਸਰੇ ਆਪਣੇ ਅਮਰਤਪਾਲ ਦੇ ਡੈਡੀ ਜੀ ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ ਕੱਲ ਵੀ ਬਹੁਤ ਸੰਗਤ ਆਈ ਆ ਅੱਜ ਇਹ ਆਏ ਆ ਮੈਂ ਸਾਰੇ ਜਿੰਨੇ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਸਾਡੇ ਨਾਲ ਹਮਦਰਦੀ ਰੱਖਦੇ ਆ ਸਾਰਿਆਂ ਦਾ ਹੀ ਬਹੁਤ ਤਹਿ ਦਿਲੋਂ ਧੰਨਵਾਦ ਆ ਇਹਨਾਂ ਨੇ ਆਏ ਘਰੇ ਇਹਨਾਂ ਨੇ ਫੋਨ ਤੇ ਮੈਨੂੰ ਆਫਸਰਾਂ ਨੂੰ ਕਹਿ ਕੇ ਉੱਥੋਂ ਖਾਣੇ ਜੋ ਬਾਹਰ ਵੀ ਘਟਾਇਆ ਤੇ ਚਲੋ ਇਹ ਸਾਡੇ ਐਮਪੀ ਸਾਹਿਬ ਆ ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ ਅਸੀਂ ਇਹਨਾਂ ਨੂੰ ਇਹ ਨੇ ਸਪੋਰਟ ਕੀਤੀ ਤੇ ਇਹ ਸੰਗਤ ਦੀ ਸਪੋਰਟ ਤੇ ਆ ਸੇਵਾਦਾਰ ਆ ਇਹ ਇਹ ਕੋਈ ਐਮਪੀ ਤਾਂ ਨਹੀਂ ਗੇ ਇਹ ਸੇਵਾਦਾਰ ਐਮਪੀ ਆ ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਨਹੀਂ ਜੀ ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਸ ਦੇ ਨਾਲ ਕੋਈ ਨਹੀਂ ਹੋਈ ਜੀ ਹਾਂਜੀ ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ ਪੁਲਿਸ ਕਹਿੰਦੀ ਹੈ ਜੀ ਐਸਐਸਪੀ ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਪਹਿਰ ਚਲਾ ਗਿਆ ਕਿ ਜਾਂ ਕਿਤੇ ਹੋਰ ਦਾ ਪਿੰਡ ਚ ਵਿਚਰਨਾ ਲੋਕਾਂ ਦੇ ਨਾਲ ਜਾਂਦਾ ਸੁਭਾਅ ਉਹ ਬਹੁਤ ਵਧੀਆ ਚੰਗੇ ਕੰਮ ਕਰਦਾ ਚੰਗੀ ਸੋਚ ਰੱਖਦਾ ਤੇ ਬਾਕੀ ਕੁਦਰਤ ਦੀ ਇਹ ਹੈਗੀ ਆ ਮਹਾਰਾਜ ਆਪਾਂ ਨਾ ਕਲ ਸਰ ਜੀ ਤੁਹਾਡੇ ਰਿਸ਼ਤੇਦਾਰਾਂ ਨੇ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿ ਮੈਂ ਕਿੱਥੇ ਪੜਿਆ ਕੀ ਕੀਤਾ ਹੈਗਾ ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ ਸਾਨੂੰ ਕਾਹ ਕੁਝ ਨਹੀਂ ਹੈਗਾ ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ ਦੋ ਦਿਨ ਦੋ ਰਾਤਾਂ ਮੈਂ ਥਰਿਆ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ ਤੇ ਬਾਸ ਜੀ ਸਰ ਰਸਤੇ ਤੇ ਰਵਾਂਗਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਹਾ ਤੇਦਾਰੀ ਆ ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿੱਥੇ ਆ ਕਿੱਥੇ ਨਹੀਂ ਹੈਗਾ ਹੈਗਾ ਕੋਈ ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ ਉੱਥੇ ਕੋਈ ਦੋ ਦੋ ਚਾਰ ਚੜ੍ਹ ਦਿਨ ਰਹੇ ਹੁੰਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ ਅਸੀਂ ਨਹੀਂ ਕੋਈ ਗੱਲ ਰੋਜ਼ ਹੀ ਘਰੇ ਆਉਂਦਾ ਸੀਗਾ ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ ਸਿੱਖੀ ਨਾਲ ਦਾ ਹੀ ਅਸੀਂ 747 ਤੋਂ ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਸ਼ ਆਏ ਆ ਤੇ ਸਾਡੇ ਪਰਿਵਾਰ ਮੋਢੋ ਮੋਢੀ ਜੁੜੇ ਹੋਇਆ ਤੇ ਜਦੋਂ 747 ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅਮਰਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਅਸੀਂ ਗਾਂਧੀਆਂ ਤੁਰੇ ਹੁੰਦੇ ਆ। ਘਟਨਾਕਰਮ ਜੀ ਜੇ ਮੈਂ ਤਾਂ ਇਹ ਹੀ ਦੇਖਦਾ ਹਾਂ ਵੀ ਕੁਦਰਤ ਜੋ ਕਰਦੀ ਆ ਤੇ ਚੰਗਾ ਹੀ ਕਰਦੀ ਆ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਆ ਇੱਕ ਦਿਨ। ਤੇ ਜੋ ਵੀ ਕੁਝ ਹੋਇਆ ਪਰਮਾਤਮਾ ਦੀ ਜੇ અપਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਿਆ ਮੈਂ ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ ਬਹੁਤ ਸਾਰੀ ਸੰਗਤ ਆਈ ਜਾਂਦੀ ਆ ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ ਕੱਲ ਵੀ ਬਹੁਤ ਸੰਗਤ ਆਈ ਆ ਅੱਜ ਇਹ ਆਏ ਆ ਮੈਂ ਸਾਰੇ ਜਿੰਨੇ ਵੀ ਸੰਗਤ ਆਈ ਜਾਂਦੀ ਆ ਜਾਂ ਜਿੰਨੇ ਵੀ ਬਾਹਰ ਬੈਠੇ ਸਾਨੂੰ ਪਿਆਰ ਕਰਦੇ ਸਾਡੇ ਨਾਲ ਹਮਦਰਦੀ ਰੱਖਦੇ ਆ ਸਾਰਿਆਂ ਦੇ ਬਹੁਤ ਤਹਿ ਦਿਲੋਂ ਧੰਨਵਾਦ ਆ ਇਹਨਾਂ ਨੇ ਆਏ ਘਰੇ ਇਹਨਾਂ ਨੇ ਫੋਨ ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉਤੋਂ ਥਾਣੇ ਤੋਂ ਬਾਹਰ ਵੀ ਘਟਾਇਆ ਤੇ ਚਲੋ ਇਹ ਸਾਡੇ ਐਮਪੀ ਸਾਹਿਬ ਆ ਇਹਨਾਂ ਦਾ ਫਰਜ਼ ਵੀ ਬਣਦਾ ਹੈ ਜੀ ਸਾਡੇ ਨਾਲ ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਇਹ ਸੰਗਤ ਦੀ ਸਪੋਰਟ ਤੇ ਆ ਸੇਵਾਦਾਰ ਆ ਇਹ ਇਹ ਕੋਈ ਐਮਪੀ ਤਾਂ ਨਹੀਂਗੇ ਇਹ ਸੇਵਾਦਾਰ ਐਮਪੀ ਆ ਲੋਕਾਂ ਦੇ ਸੇਵਾ ਕਰਨ ਵਾਲੇ ਐਮਪੀ ਆ ਇਹ ਤੇ ਇਹਨਾਂ ਨੇ ਬਹੁਤ ਚੰਗਾ ਕੀਤਾ ਸਾਨੂੰ ਮਿਲਣ ਆਏ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਨਹੀਂ ਜੀ ਉਸ ਘਟਨਾ ਕਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ ਹਾਂਜੀ ਉਹ ਕੋਈ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ ਪੁਲਿਸ ਦਾਵਾ ਕਰਦੀ ਹੈ ਕਿ ਦੁਬਈ ਚਲਾ ਗਿਆ ਉਸੇ ਦਿਨੀ ਸ਼ਾਮ ਨੂੰ ਜਿਹੜਾ ਦੁਬਈ ਚਲਾ ਗਿਆ ਪੁਲਿਸ ਕਹਿੰਦੀ ਹੈ ਜੀ ਐਸਐਸਪੀ ਸਾਹਿਬ ਦੇ ਮੈਂ ਵੀ ਮੀਡੀਆ ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ